ਪੂਰੀ ਦੁਨੀਆ ਦੇ ਵਿੱਚ ਬੋਡੀ ਬਿਲਡਿੰਗ ਦੇ ਨਾਲ ਆਪਣਾ ਨਾਮ ਬਣਾਉਣ ਵਾਲੇ ਵਰਿੰਦਰ ਸਿੰਘ ਘੁੰਮਣ, ਜਿਨ੍ਹਾਂ ਦਾ ਬੀਤੇ ਦਿਨ ਜਲੰਧਰ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਸੀ। ਸੋ ਉਹਨਾਂ ਦੀ ਮੌਤ ਦੇ ਨਾਲ ਜੁੜੇ ਕਈ ਵੱਡੇ ਅਜਿਹੇ ਪਹਿਲੂ ਨੇ ਜਿਨ੍ਹਾਂ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਦੱਸ ਦਈਏ ਕਿ ਵਰਿੰਦਰ ਘੁੰਮਣ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਪ੍ਰਸ਼ੰਸਕ ਜੋ ਕਿ ਬਹੁਤ ਜ਼ਿਆਦਾ ਇਸ ਵਕਤ ਸਦਮੇ ਦੇ ਵਿੱਚ ਨੇ। ਦੁੱਖ ਦੀ ਘੜੀ ਹੈ, ਪਰਿਵਾਰ ਦੇ ਲਈ ਦੁੱਖ ਦੀ ਘੜੀ ਹੈ, ਉਹਨਾਂ ਦੇ ਸਾਥੀਆਂ ਲਈ, ਦੋਸਤਾਂ ਦੇ ਲਈ ਔਰ ਜੋ ਉਹਨਾਂ ਨੂੰ ਚਾਹਣ ਵਾਲੇ ਸੀ। ਵਰਿੰਦਰ ਘੁੰਮਣ ਦਾ ਇਸ ਕਹਿ ਸਕਦੇ ਹਾਂ ਕਿ Punjab ਅਤੇ Punjab ਦੀ ਧਰਤੀ ਨੂੰ ਬਹੁਤ ਵੱਡੀ ਦੇਣ ਹੈ, ਕਿਉਂਕਿ ਅਕਸਰ ਉਹਨਾਂ ਵੱਲੋਂ ਜੋ ਬੋਡੀ ਬਿਲਡਿੰਗ ਨੂੰ ਪ੍ਰਮੋਟ ਕੀਤਾ ਜਾਂਦਾ ਸੀ, ਚੰਗੀ ਸਿਹਤ ਨੂੰ ਪ੍ਰਮੋਟ ਕੀਤਾ ਜਾਂਦਾ ਸੀ ਅਤੇ ਅਕਸਰ ਜੋ ਕਿ ਉਹ ਵੈਜੀਟੇਰੀਅਨ ਬੋਡੀ ਬਿਲਡਿੰਗ ਨੂੰ ਪ੍ਰਮੋਟ ਕਰਦੇ ਸੀ। ਇਹ ਇੱਕ ਬਹੁਤ ਵੱਡੀ ਗੱਲ ਜੁੜ ਜਾਂਦੀ ਹੈ ਉਹਨਾਂ ਦੇ ਕਰੀਅਰ ਦੇ ਨਾਲ ਕਿ ਅਕਸਰ ਉਹਨਾਂ ਦਾ ਕਹਿਣਾ ਸੀ ਕਿ ਉਹ ਜੋ ਡਾਈਟ ਹੈ ਉਹ ਵੈਜੀਟੇਰੀਅਨ ਰੱਖਦੇ ਨੇ ਅਤੇ ਉਹਨਾਂ ਦੀ ਬੋਡੀ ਬਿਲਡਿੰਗ ਹੈ ਵੈਜੀਟੇਰੀਅਨ ਹੈ। ਸੋ ਦੱਸ ਦਈਏ ਕਿ ਵਰਿੰਦਰ ਸਿੰਘ ਘੁੰਮਣ ਜੋ ਕਿ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਲੋਕਾਂ ਦੀਆਂ ਯਾਦਾਂ ਦੇ ਵਿੱਚ ਹਮੇਸ਼ਾ ਜੀਵਿਤ ਰਹਿਣਗੇ। ਪਰ ਜੋ ਇੱਕ ਵਿਵਾਦ ਜੋ ਖੜਾ ਹੋ ਗਿਆ ਸੀ ਉਹਨਾਂ ਦੀ ਮੌਤ ਤੋਂ ਬਾਅਦ, ਹਸਪਤਾਲ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ ਪਰਿਵਾਰਕ ਸਦੱਸਿਆਂ ਵੱਲੋਂ ਅਤੇ ਰਿਸ਼ਤੇਦਾਰਾਂ ਦੇ ਵੱਲੋਂ ਕਿ ਲਾਪਰਵਾਹੀ ਦੀ ਵਰਤੋਂ ਕੀਤੀ ਗਈ ਹੈ। ਫੋਰਟਿਸ ਹਸਪਤਾਲ ਦੇ ਵੱਲੋਂ ਇਸ ਸੰਬੰਧੀ ਜੋ ਕਿ ਬਿਆਨ ਜਾਰੀ ਕਰ ਦਿੱਤਾ ਗਿਆ ਹੈ। ਸੋ ਕੀ ਬਿਆਨ ਜਾਰੀ ਕੀਤਾ ਗਿਆ ਹੈ, ਫੋਰਟਿਸ ਹਸਪਤਾਲ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਇਸ ਬਾਰੇ ਜੋ ਕਿ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। 6 ਅਕਤੂਬਰ ਨੂੰ ਜੋ ਕਿ ਵਰਿੰਦਰ ਸਿੰਘ ਘੁੰਮਣ ਮੋਢੇ ਦੇ ਦਰਦ ਨੂੰ ਲੈ ਕੇ, ਮੂਵਮੈਂਟ ਨੂੰ ਲੈ ਕੇ, ਆ ਰਹੀਆਂ ਪਰੇਸ਼ਾਨੀਆਂ ਨੂੰ ਲੈ ਕੇ ਹਸਪਤਾਲ ਦੇ ਵਿੱਚ ਜਾਂਦੇ ਨੇ। ਹਸਪਤਾਲ ਦੇ ਵਿੱਚ ਜਾਂਚ ਹੁੰਦੀ ਹੈ ਅਤੇ ਜਾਂਚ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਸ ਨੂੰ ਜੋ ਕਿ ਸਲਾਹ ਦਿੱਤੀ ਜਾਂਦੀ ਹੈ ਕਿ ਆਰਥੋਸਕੋਪਿਕ ਰੋਟੇਟਰ ਕਫ ਰਿਪੇਅਰ ਦੇ ਨਾਲ ਬਾਈਸੈਪ ਟੈਂਡੋਸਿਸ ਸਰਜਰੀ ਦੀ ਸਲਾਹ ਦਿੱਤੀ ਗਈ ਸੀ। ਹਾਲਤ ਦੀ ਜੇਕਰ ਗੱਲ ਕਰੀਏ ਕਿ ਸਥਿਤੀ ਕਿਹੋ ਜਿਹੀ ਸੀ ਜਦ ਉਹ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਜਾਂਦੇ ਨੇ, ਤਾਂ ਕਰੀਬੀ ਜੋ ਦੋਸਤ ਮਿੱਤਰ ਨੇ ਅਤੇ ਹਸਪਤਾਲ ਵਾਲੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦ ਉਹ ਇਲਾਜ ਦੇ ਲਈ 6 ਅਕਤੂਬਰ ਨੂੰ ਜਾਂਦੇ ਨੇ ਤਾਂ ਸਥਿਤੀ ਹੈ ਜੋ ਉਹਨਾਂ ਦੀ ਬਹੁਤ ਸਹੀ ਹੁੰਦੀ ਹੈ, ਕੋਈ ਗੰਭੀਰ ਬਿਮਾਰੀ ਉਹਨਾਂ ਨੂੰ ਨਹੀਂ ਸੀ, ਸਿਹਤਮੰਦ ਸੀਗੇ ਉਸ ਵਕਤ ਤੱਕ। ਸੋ 9 ਅਕਤੂਬਰ ਨੂੰ ਸਰਜਰੀ ਉਹਨਾਂ ਦੀ ਸੀਗੀ। ਸਰਜਰੀ ਦਾ ਸਮਾਂ ਜੋ ਕਿ ਸਵੇਰ ਦਾ ਸੀ ਔਰ ਸਰਜਰੀ ਠੀਕ ਤਰੀਕੇ ਦੇ ਨਾਲ ਪੂਰੀ ਵੀ ਹੋ ਗਈ ਸੀ। ਸਰਜਰੀ ਦੇ ਦੌਰਾਨ ਉਹਨਾਂ ਦੀ ਹਾਲਤ ਸਥਿਰ ਬਣੀ ਹੋਈ ਸੀ। ਸਰਜਰੀ ਦੌਰਾਨ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਨਹੀਂ ਆਈ ਸੀ। ਪਰ ਹਸਪਤਾਲ ਦਾ ਕਹਿਣਾ ਹੈ ਕਿ ਕਰੀਬ 3:35 ਮਿੰਟ ਤੇ ਉਹਨਾਂ ਨੂੰ ਹਾਰਟ ਅਟੈਕ ਆਉਂਦਾ ਹੈ ਅਤੇ ਤੁਰੰਤ ਡਾਕਟਰ ਸਹਾਇਤਾ ਦਿੱਤੀ ਜਾਂਦੀ ਹੈ। ਟੀਮਾਂ ਤੁਰੰਤ ਯਤਨ ਸ਼ੁਰੂ ਕਰ ਦਿੰਦੀਆਂ ਨੇ ਕਿ ਉਹਨਾਂ ਦੀ ਸਿਹਤ ਨੂੰ ਜੋ ਕਿ ਬਚਾਇਆ ਜਾਵੇ। ਉਹਨਾਂ ਦੀ ਸਿਹਤ ਨੂੰ ਸਹੀ ਕਰਨ ਦੇ ਲਈ ਕੋਸ਼ਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਇਸ ਦੇ ਬਾਵਜੂਦ ਜੋ ਕਿ ਵਰਿੰਦਰ ਸਿੰਘ ਘੁੰਮਣ ਨੇ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ ਅਤੇ ਸ਼ਾਮ ਦੇ ਕਰੀਬ 5:36 ਮਿੰਟ ਦੇ ਕਰੀਬ ਕਰੀਬ ਉਹਨਾਂ ਨੂੰ ਮ੍ਰਿਤ ਘੋਸ਼ਿਤ ਹੈ ਜੋ ਕਿ ਕਰ ਦਿੱਤਾ ਗਿਆ ਸੀ। ਸੋ ਪਰਿਵਾਰ ਦੇ ਸਦੱਸਿਆਂ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਜੋ ਘੁੰਮਣ ਨੇ ਉਹ ਕੁਝ ਵੀਡੀਓਸ ਬਣਾਉਣ ਤੋਂ ਜੋ ਕਿ ਦਿਖਾਈ ਦਿੱਤੇ ਹਨ, ਸਿਹਤਮੰਦ ਦਿਖਾਈ ਦਿੱਤੇ ਨੇ ਔਰ ਜੋ ਉਹਨਾਂ ਨੇ ਵੀਡੀਓ ਬਣਾਉਂਦੇ ਹੋਏ ਕਿਹਾ ਸੀ ਕਿ ਡਾਕਟਰ ਹਸਪਤਾਲ ਦੇ ਵਿੱਚ ਜੋ ਕਿ ਲਾਪਰਵਾਹੀ ਹੈ। ਸੋ ਇਹ ਗੱਲਾਂ ਨੇ ਜੋ ਕਿ ਰਿਸ਼ਤੇਦਾਰਾਂ ਦੇ ਵੱਲੋਂ, ਪਰਿਵਾਰਕ ਸਦੱਸਿਆਂ ਦੇ ਵੱਲੋਂ ਹਸਪਤਾਲ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਦੇ ਜੋ ਇਸ ਵਕਤ ਜੋ ਸਿਹਤ ਹੈ ਉਹ ਠੀਕ ਹੈ, ਪਰ ਜੋ ਉਹਨਾਂ ਦੀ ਡੈਥ ਹੋਈ ਹੈ ਉਸ ਦੇ ਵਿੱਚ ਹਸਪਤਾਲ ਦੀ ਅਣਗਹਿਲੀ ਹੈ। ਸੋ ਅਜਿਹੇ ਇਲਜ਼ਾਮ ਲਗਾਏ ਗਏ ਸੀ, ਪਰ ਇਸ ਦੇ ਬਾਵਜੂਦ ਜੋ ਕਿ ਹੁਣ ਜੋ ਰਿਪੋਰਟ ਸਾਂਝੀ ਕੀਤੀ ਗਈ ਹੈ ਹਸਪਤਾਲ ਦੇ ਵੱਲੋਂ ਕਿ ਵਰਿੰਦਰ ਸਿੰਘ ਘੁੰਮਣ ਦੀ ਸਿਹਤ ਹੈ ਜੋ ਕਿ ਠੀਕ ਸੀ, ਪਰ ਉਹਨਾਂ ਨੂੰ ਹਾਰਟ ਅਟੈਕ ਅਚਾਨਕ ਆਉਂਦਾ ਹੈ, ਜਿਸ ਤੋਂ ਬਾਅਦ ਜੋ ਕਿ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਜੋ ਪਰਿਵਾਰਕ ਸਦੱਸਿਆ ਨੇ ਉਹਨਾਂ ਦਾ ਅਜੇ ਵੀ ਇਹੀ ਕਹਿਣਾ ਹੈ ਕਿ ਹਸਪਤਾਲ ਦੇ ਵੱਲੋਂ ਅਣਗਹਿਲੀ ਕੀਤੀ ਜਾ ਰਹੀ ਹੈ, ਪਰ ਹਸਪਤਾਲ ਦੇ ਵੱਲੋਂ ਜੋ ਕਿ ਹੁਣ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਇਹ ਪੂਰਾ ਜੋ ਵਾਪਰਦਾ ਵੈ ਪੂਰਾ ਘਟਨਾਕ੍ਰਮ, ਜਿਸ ਦੇ ਵਿੱਚ ਕਿ ਕਰੀਬ 3:35 ਮਿੰਟ ਤੇ ਵਰਿੰਦਰ ਸਿੰਘ ਘੁੰਮਣ ਨੂੰ ਹਾਰਟ ਅਟੈਕ ਆਉਂਦਾ ਹੈ ਅਤੇ ਸ਼ਾਮ ਦੇ ਕਰੀਬ 5:36 ਮਿੰਟ ਤੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਵਰਿੰਦਰ ਸਿੰਘ ਘੁੰਮਣ, ਜਿਨ੍ਹਾਂ ਨੂੰ ਇਸ ਵਕਤ ਯਾਦ ਕੀਤਾ ਜਾ ਰਿਹਾ ਹੈ, ਬੀਤੇ ਦਿਨ ਉਹਨਾਂ ਦਾ ਜਲੰਧਰ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਸੀ। ਸੋ ਵੀਰਵਾਰ ਨੂੰ ਜੋ ਕਿ ਉਹਨਾਂ ਦੀ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਹੋ ਗਈ ਸੀ। ਇਲਾਜ ਦੌਰਾਨ ਜੋ ਸਰਜਰੀ ਦੇ ਬਾਅਦ ਜੋ ਕਿ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਸੀ, ਪਰ ਅਚਾਨਕ ਆਏ ਹਾਰਟ ਅਟੈਕ ਕਰਕੇ ਉਹਨਾਂ ਦੀ ਤਬੀਅਤ ਵਿਗੜ ਜਾਂਦੀ ਹੈ ਤੇ ਦੇਹਾਂਤ ਹੋ ਜਾਂਦਾ ਹੈ। ਵਰਿੰਦਰ ਸਿੰਘ ਘੁੰਮਣ ਜੋ ਕਿ Punjab ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਆਪਣੀ ਬਾਡੀ ਬਿਲਡਿੰਗ ਦੇ ਲਈ ਬਹੁਤ ਪ੍ਰਸਿੱਧ ਨੇ। ਸੋ ਉਹਨਾਂ ਦਾ ਜਾਣਾ ਇੱਕ ਸਦਮੇ ਤੋਂ, ਇੱਕ ਝਟਕੇ ਤੋਂ ਘੱਟ ਨਹੀਂ ਹੈ। ਹਾਲਾਂਕਿ ਰਾਜਵੀਰ ਜਵੰਦਾ ਦੇ ਜਾਣ ਦਾ ਦੁੱਖ ਅਜੇ ਖਤਮ ਨਹੀਂ ਹੋਇਆ ਸੀ, ਅਜੇ ਲੋਕ ਉਸ ਚੀਜ਼ ਨੂੰ ਭੁੱਲੇ ਨਹੀਂ ਸੀ, ਲੋਕਾਂ ਦੇ ਜ਼ਿਹਨ ਦੇ ਵਿੱਚ ਅਜੇ ਉਹ ਚੀਜ਼ ਸੀਗੀ ਤੇ ਨਾਲ ਹੀ ਜੋ ਕਿ ਇੱਕ ਹੋਰ ਮੰਦਭਾਗੀ ਖਬਰ ਆ ਜਾਂਦੀ ਹੈ, ਜਿਸ ਦੇ ਵਿੱਚ ਕਿ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। ਸੋ ਲੋਕਾਂ ਦਾ ਇਸ ਵਕਤ ਕਹਿਣਾ ਹੈ ਕਿ ਜੋ ਵਰਿੰਦਰ ਸਿੰਘ ਘੁੰਮਣ ਦਾ ਇਹ ਦੇਹਾਂਤ ਹੋਇਆ ਵਾ, ਇਸ ਦੇ ਵਿੱਚ ਕੋਈ ਅਣਗਹਿਲੀ ਹੋ ਸਕਦੀ ਹੈ, ਪਰ ਹਸਪਤਾਲ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਨਹੀਂ ਹੋਈ ਹੈ। ਜੋ ਉਹਨਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਕਿਵੇਂ ਜੋ ਕਿ ਉਹ ਸਿਹਤ ਦੇ ਲਈ ਬਿਲਕੁਲ ਠੀਕ ਸੀਗੇ, ਸਿਹਤਮੰਦ ਸੀਗੇ, ਪਰ ਅਚਾਨਕ ਆਏ ਹਾਰਟ ਅਟੈਕ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ ਤੇ ਤਕਰੀਬਨ ਸ਼ਾਮ ਦੇ 5:36 ਮਿੰਟ ਤੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ।